ਡੀਐਸਪੀ ਅਤੁਲ ਸੋਨੀ ਦੀ ਅਗਵਾਈ ਹੇਠ ਨਸ਼ਿਆਂ ਖਿਲਾਫ ਪਿੰਡ ਦੋਨਾ ਮਤੜ੍ਹ ਗ਼ਜ਼ਨੀ ਵਾਲਾ ਵਿਖੇ ਲਗਾਇਆ ਗਿਆ ਸੈਮੀਨਾਰ। ਨਸ਼ਿਆਂ ਕਾਰਨ ਲਗਾਤਾਰ ਹਲਕਾ GURUHARSAHAI ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਤੇ ਜ਼ਿਆਦਾਤਰ ਲੋਕ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਰਹੇ ਹਨ, ਜਿਸ ਦੇ ਤਹਿਤ GURUHARSAHAI ਦੇ ਡੀਐਸਪੀ ਅਤੁਲ ਸੋਨੀ ਵੱਲੋਂ ਲਗਾਤਾਰ ਲੋਕਾਂ ਨੂੰ ਨਸ਼ਿਆਂ ਖਿਲਾਫ ਅਗਾਹ ਕੀਤਾ ਜਾਂਦਾ ਹੈ, ਜਿਸ ਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ ਸੈਮੀਨਾਰਾਂ ਦਾ ਆਯੋਜਨ ਵੀ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਡੀਐਸਪੀ ਅਤੁਲ ਸੋਨੀ ਦੀ ਅਗਵਾਈ ਹੇਠ ਥਾਣਾ ਲੱਖੋਕੇ ਬਹਿਰਾਮ ਪੁਲਿਸ ਦੇ ਐਸਐਚਓ ਕਮਲਦੀਪ ਸਿੰਘ ਅਤੇ ਹੋਰ ਪੁਲਿਸ ਮੁਲਾਜ਼ਮਾਂ ਨੇ ਰਲ ਕੇ ਪਿੰਡ ਦੋਨਾ ਮਤੜ੍ਹ ਗ਼ਜ਼ਨੀ ਵਾਲਾ ਵਿਖੇ ਨਸ਼ਿਆਂ ਖਿਲਾਫ ਇੱਕ ਸੈਮੀਨਾਰ ਦਾ ਆਯੋਜਨ ਕੀਤਾ, ਜਿਸ ਵਿੱਚ ਪਿੰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਹੋਇਆਂ ਡੀਐਸਪੀ ਅਤੁਲ ਸੋਨੀ ਨੇ ਕਿਹਾ ਕਿ ਲੋਕਾਂ ਦੇ ਸਹਿਯੋਗ ਨਾਲ ਹੀ ਇਸ ਨਸ਼ੇ ਦੀ ਨਾਮੁਰਾਦ ਲਾਹਨਤ ਨੂੰ ਖਤਮ ਕੀਤਾ ਜਾ ਸਕਦਾ ਹੈ। ਉਹਨਾਂ ਨੇ ਪਿੰਡ ਵਾਸੀਆਂ ਤੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਸਹਿਯੋਗ ਮੰਗਿਆ ਤੇ ਪੁਲਿਸ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਵਾਅਦਾ ਕੀਤਾ। ਇਸ ਮੌਕੇ ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਆਪ ਪੂਰੀ ਵੀਡੀਓ ਧਿਆਨ ਨਾਲ ਸੁਣ ਲਿਓ।
ਕਿਸ ਬੰਦੇ ਨੂੰ ਜਿੱਦਾਂ ਜੀ, ਜਦੋਂ ਇੱਕ ਤਾਂ ਜਿਹੜੇ ਲੋਕ ਪਬਲਿਕ ਹੈ, ਜਦੋਂ ਪੁਲਿਸ ਸੈਮੀਨਾਰ ਕਰਦੀ ਹੈ, ਇੱਕ ਤਾਂ ਲੋਕਾਂ ਦੇ ਵਿੱਚ ਜਿਹੜਾ ਡਰ ਹੈ ਉਹ ਹਟਦਾ ਹੈ ਜੀ, ਉਹ ਆਪਸ ਦੇ ਵਿੱਚ ਭਾਈਚਾਰਾ ਵੱਧਦਾ ਜੀ। ਫਿਰ ਜਦੋਂ ਅਫਸਰ ਆ ਕੇ ਇਹਨਾਂ ਨੂੰ ਪੁੱਛਦੇ ਨੇ, ਜਿਹੜੇ ਕੋਈ ਡਰੱਗ ਵਾਲੇ ਨੇ ਜਾਂ ਕੋਈ ਨਹੀਂ, ਉਹ ਫਿਰ ਆ ਕੇ ਪੁਲਿਸ ਤੋਂ ਫਿਰ ਚੱਕਦੇ ਨਹੀਂ, ਨਹੀਂ ਤਾਂ ਅਗਲਿਆਂ ਨੇ ਜੇ ਦੱਸਿਆ ਤਾਂ ਕੀ ਪਤਾ ਸਾਨੂੰ ਨਾ ਪੁਲਿਸ ਪਕੜ ਲੈ। ਜਦੋਂ ਫਿਰ ਇਸ ਤਰ੍ਹਾਂ ਸੈਮੀਨਾਰ ਹੁੰਦੇ ਨੇ, ਉਹਦਾ ਬਹੁਤ ਫਾਇਦਾ ਜੀ ਪਿੰਡਾਂ ਦੇ ਵਿੱਚ। ਇਹ ਤਾਂ ਮੇਰੇ ਖਿਆਲ 'ਚ ਵੀ ਮਹੀਨੇ ਬਾਅਦ ਇੱਕ ਅੱਧਾ ਸੈਮੀਨਾਰ ਸਕੂਲਾਂ ਦੇ ਵਿੱਚ ਵੀ ਕਰਾਉਣਾ ਚਾਹੀਦਾ ਤੇ ਪਿੰਡਾਂ ਦੇ ਵਿੱਚ ਵੀ ਕਰਾਉਣਾ ਚਾਹੀਦਾ।